ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਅਰਬੀ ਦੀ ਸਬਜ਼ੀ। ਇਸ ਸਬਜ਼ੀ ਨੂੰ ਜੀ ਆਪਾਂ ਅੱਜ ਬਹੁਤ ਹੀ ਘੱਟ ਟਾਈਮ ਵਿੱਚ ਤੇ ਇੱਕ ਨਵੇਂ ਤਰੀਕੇ ਨਾਲ ਬਣਾ ਕੇ ਇਸ ਨੂੰ ਤਿਆਰ ਕਰਾਂਗੇ, ਜਿਸ ਨਾਲ ਇਸ ਦਾ ਖਾਣ ਦਾ ਟੇਸਟ ਆ ਜੋ ਉਹ ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੋਵੇਗਾ। ਜੇ ਤੁਸੀਂ ਇਸ ਨੂੰ ਇੱਕ ਵਾਰ ਮੇਰੇ ਤਰੀਕੇ ਨਾਲ ਬਣਾ ਲਿਆ ਤਾਂ ਬਾਰ-ਬਾਰ ਇਸ ਨੂੰ ਬਣਾ ਕੇ ਖਾਣਾ ਪਸੰਦ ਕਰੋਗੇ। ਚਲਿਏ ਜੀ, ਜਲਦੀ ਸੇ ਆਪਾਂ ਇਹ ਰੈਸਪੀ ਸ਼ੁਰੂ ਕਰਦੇ ਹਾਂ। ਇਸ ਦੇ ਲਈ ਜੀ ਆਪਾਂ ਸਭ ਤੋਂ ਪਹਿਲਾਂ ਹਾਫ ਕੇਜੀ ਅਰਬੀ ਲਈ ਆ। ਅਰਬੀ ਜੀ ਨਾ ਤਾਂ ਆਪਾਂ ਵੱਡੀ ਲੈਣੀ ਹੈ ਤੇ ਨਾ ਹੀ ਜ਼ਿਆਦਾ ਛੋਟੀ ਲੈਣੀ ਆ। ਹੁਣ ਆਪਾਂ ਇਸ ਨੂੰ ਧੋ ਕੇ ਜੀ ਕੁੱਕਰ ਵਿੱਚ ਇਸ ਦੀਆਂ ਚਾਰ ਵਿਸਲ ਲਵਾ ਦੇਵਾਂਗੇ। ਹੁਣ ਆਪਾਂ ਨੇ ਜੀ ਇੱਕ ਗ੍ਰਾਈਂਡਰ ਜਾਰ ਵਿੱਚ ਟਮਾਟਰ, ਦੋ ਹਰੀਆਂ ਮਿਰਚਾਂ ਤੇ ਕੁਝ ਕਲੀਆਂ ਜੀ ਆਪਾਂ ਲਸਣ ਦੀਆਂ ਪਾ ਕੇ ਇਸ ਨੂੰ ਗ੍ਰਾਈਂਡ ਕਰ ਲਵਾਂਗੇ, ਇਸ ਦਾ ਪੇਸਟ ਬਣਾ ਲਵਾਂਗੇ। ਅਰਬੀ ਜੀ ਦੇਖੋ ਆਪਣੀ ਬੋਇਲ ਹੋ ਚੁੱਕੀ ਆ। ਆਪਾਂ ਇਸ ਨੂੰ ਦੇਖੋ ਦੇਖ ਵੀ ਲੈਨੇ ਆ ਇੱਕ ਨਾਈਫ ਨਾਲ। ਇਹ ਪੂਰੀ ਤਰ੍ਹਾਂ ਜੀ ਆਪਣੀ ਉਬਾਲੀ ਜਾਣੀ ਚਾਹੀਦੀ ਹੈ। ਅਰਬੀ ਆਪਾਂ ਅੰਨੀ ਉਬਾਲਣੀ ਆ, ਕੱਚੀ ਨਹੀਂ ਰੱਖਣੀ ਹੈਗੀ। ਆਪਾਂ ਟੋਟਲ ਇਸ ਨੂੰ ਚਾਰ ਵਿਸਲ ਲਵਾਈਆਂ ਨੇ। ਹੁਣ ਆਪਾਂ ਜੀ ਦੇਖੋ ਜਦੋਂ ਇਹ ਠੰਡੀ ਹੋ ਜਾਵੇ ਫਿਰ ਆਪਾਂ ਇਸ ਨੂੰ ਛਿੱਲ ਲੈਣਾਗਾ। ਇਸ ਤਰੀਕੇ ਨਾਲ ਜੀ ਇਹ ਅਰਬੀ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇਸੇ ਤਰੀਕੇ ਨਾਲ ਹੀ ਆਪਾਂ ਸਾਰੀ ਅਰਬੀ ਨੂੰ ਛਿੱਲ ਕੇ ਰੈਡੀ ਕਰ ਲਵਾਂਗੇ। ਸਾਰੀ ਅਰਬੀ ਜੀ ਆਪਾਂ ਛਿੱਲ ਕੇ ਦੇਖੋ ਤਿਆਰ ਕਰ ਲਈ ਹੈ ਤੇ ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਕਟਿੰਗ ਕਰਨ ਲਈ ਜੀ ਆਪਾਂ ਇਸ ਦੇ ਦੇਖੋ ਬੀਜ ਤੋਂ ਚੀਰਾ ਲਗਾ ਕੇ ਇਸ ਦੇ ਦੋ ਦੋ ਪੀਸ ਕਰ ਲੈਣੇ ਨੇ। ਜੇ ਜ਼ਿਆਦਾ ਵੱਡੀ ਹੈ ਤਾਂ ਤਿੰਨ ਪੀਸ ਕਰਨੇ ਨੇ, ਨਹੀਂ ਆਪਾਂ ਇਸ ਦੇ ਦੋ ਪੀਸ ਕਰ ਲੈਣੇ ਨੇ। ਹੁਣ ਆਪਾਂ ਜੀ ਅਰਬੀ ਨੂੰ ਤੜਕਾ ਲਗਾਵਾਂਗੇ। ਤੜਕੇ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਪੈਨ ਲਿਆਗਾ, ਇਸ ਵਿੱਚ ਆਪਾਂ ਸਰੋਂ ਦਾ ਤੇਲ ਪਾਵਾਂਗੇ। ਦੋ ਵੱਡੇ ਚਮਚ ਜੀ ਆਪਾਂ ਸਰੋਂ ਦਾ ਤੇਲ ਪਾਇਆਗਾ। ਜਦੋਂ ਇਹ ਗਰਮ ਹੋ ਜਾਵੇ ਫਿਰ ਆਪਾਂ ਇਸ ਵਿੱਚ ਜੀਰਾ ਪਾ ਦੇਣਾਗਾ। ਬਰੀਕ ਚੌਪਿੰਗ ਕੀਤਾ ਹੋਇਆ ਪਿਆਜ਼ ਪਾਉਣਾਗਾ। ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ। ਪਿਆਜ਼ ਆਪਣਾ ਜੀ ਦੇਖੋ ਰੋਸਟ ਹੋ ਚੁੱਕਿਆਗਾ। ਹੁਣ ਆਪਾਂ ਇਸ ਵਿੱਚ ਥੋੜੀ ਜਿਹੀ ਹਿੰਗ ਪਾਵਾਂਗੇ, ਜਿੰਜਰ ਪੇਸਟ ਪਾਵਾਂਗੇ ਜੀ। ਇਹ ਆਪਾਂ ਘਰ ਵਿੱਚ ਹੀ ਬਣਾ ਕੇ ਤਿਆਰ ਕੀਤਾ ਹੋਇਆਗਾ। ਜੋ ਆਪਾਂ ਨੇ ਮਿਕਸਚਰ ਤਿਆਰ ਕੀਤਾ ਸੀ ਟਮਾਟਰ, ਲਸਣ ਤੇ ਹਰੀਆਂ ਮਿਰਚਾਂ ਦਾ, ਉਸ ਨੂੰ ਐਡ ਕੀਤਾਗਾ। ਹੁਣ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਰੋਸਟ ਕਰ ਲੈਣਾ ਜੀ, ਟਮਾਟਰ ਨੂੰ ਵੀ।
ਟਮਾਟਰ ਜੀ ਆਪਣਾ ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ, ਥੋੜੀ ਜਿਹੀ ਹਲਦੀ ਪਾਵਾਂਗੇ, ਥੋੜਾ ਜਿਹਾ ਗਰਮ ਮਸਾਲਾ, ਧਨੀਆ ਪਾਊਡਰ, ਥੋੜਾ ਜਿਹਾ ਆਪਾਂ ਜੀਰਾ ਪਾਊਡਰ ਪਾਵਾਂਗੇ। ਰੰਗਤ ਲਈ ਜੀ ਆਪਾਂ ਨੇ ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਏਗਾ। ਇਸ ਨਾਲ ਸਬਜ਼ੀ ਦਾ ਕਲਰ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਆਉਂਦਾਗਾ। ਹਲਕਾ ਜਿਹਾ ਇਸ ਨੂੰ ਰੋਸਟ ਕਰਕੇ ਜੀ ਹੁਣ ਆਪਾਂ ਇਸ ਵਿੱਚ ਉਬਾਲੀ ਹੋਈ ਅਰਬੀ ਪਾ ਦੇਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਸਾਰਾ ਮਸਾਲਾ ਅਰਬੀ ਨਾਲ ਚੰਗੀ ਤਰ੍ਹਾਂ ਲੱਗ ਜਾਵੇ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਅਰਬੀ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਆਪਾਂ ਜੀ ਇਸ ਨੂੰ ਢੱਕ ਕੇ ਮੀਡੀਅਮ ਗੈਸ ਤੇ ਚਾਰ ਪੰਜ ਮਿੰਟਾਂ ਲਈ ਪਕਾਵਾਂਗੇ ਤਾਂ ਕਿ ਅਰਬੀ ਆਪਣੀ ਥੋੜੀ ਜਿਹੀ ਰੋਸਟ ਹੋ ਜਾਵੇ ਤੇਲ ਵਿੱਚ। ਦੇਖੋ ਜੀ, ਪੰਜ ਮਿੰਟ ਹੋ ਚੁੱਕੇ ਨੇ। ਹਲਕੀ ਜਿਹੀ ਆਪਣੀ ਅਰਬੀ ਹੈ ਜੋ ਰੋਸਟ ਹੋ ਜਾਣੀ ਚਾਹੀਦੀ ਹੈ। ਇਸ ਨੂੰ ਹੁਣ ਆਪਾਂ ਥੋੜਾ ਜਿਹਾ ਸਟਰ ਕਰਕੇ ਫਿਰ ਆਪਾਂ ਇਸ ਨੂੰ ਢੱਕ ਕੇ ਦੋ ਤਿੰਨ ਮਿੰਟਾਂ ਲਈ ਆਪਾਂ ਇਸ ਨੂੰ ਹੋਰ ਪਕਾਉਣਾਗਾ, ਕਿਉਂਕਿ ਇਹ ਅਰਬੀ ਜੀ ਆਪਾਂ ਨੇ ਉਬਾਲ ਕੇ ਤਿਆਰ ਕਰੀ ਹੈ, ਇਸ ਕਰਕੇ ਇਸ ਨੂੰ ਹਲਕਾ ਜਿਹਾ ਤੇਲ ਵਿੱਚ ਆਪਾਂ ਨੇ ਇਸ ਨੂੰ ਫਰਾਈ ਕਰਨਾਗਾ। ਜੋ ਤੜਕੇ ਵਿੱਚ ਆਪਾਂ ਤੇਲ ਪਾਇਆ ਉਸੇ ਤੇਲ ਵਿੱਚ ਜੀ ਫਰਾਈ ਕਰ ਸਕਦੇ ਹਾਂ ਆਪਾਂ ਇਸ ਨੂੰ। ਹੋਰ ਐਕਸਟਰਾ ਤੇਲ ਬਿਲਕੁਲ ਵੀ ਨਹੀਂ ਯੂਜ਼ ਕਰਨਾ। ਦੋ ਤਿੰਨ ਮਿੰਟ ਹੋ ਚੁੱਕੇ ਨੇ ਜੀ। ਦੇਖੋ, ਤੇਲ ਆਪਣਾ ਛੱਡ ਦਿੱਤਾ ਹੈਗਾ ਅਰਬੀ ਨੇ, ਇਹ ਰੋਸਟ ਹੋ ਚੁੱਕੀ ਆ। ਦੇਖੋ, ਇਸ ਦਾ ਕਲਰ ਵੀ ਕਿੰਨਾ ਵਧੀਆ ਆਇਆਗਾ। ਹੁਣ ਆਪਾਂ ਜੀ ਇਸ ਵਿੱਚ ਹਰਾ ਧਨੀਆ ਪਾ ਦੇਵਾਂਗੇ। ਇਸ ਨੂੰ ਵੀ ਆਪਾਂ ਮਿਕਸ ਕਰਾਂਗੇ। ਅਗਰ ਤੁਹਾਨੂੰ ਜੀ ਇਹ ਮੇਰਾ ਤਰੀਕਾ ਅਰਬੀ ਬਣਾਉਣ ਦਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦਿਆ ਕਰੋ ਜੀ।
ਦੇਖੋ ਜੀ, ਕਿੰਨੀ ਵਧੀਆ ਲੱਗ ਰਹੀ ਹੈ ਨਾ ਬਣ ਕੇ। ਇਹ ਜਿੰਨੀ ਦੇਖਣ ਵਿੱਚ ਜੀ ਵਧੀਆ ਲੱਗ ਰਹੀ ਹੈ, ਉਸ ਤੋਂ ਜ਼ਿਆਦਾ ਇਹ ਖਾਣ ਵਿੱਚ ਵੀ ਟੇਸਟੀ ਹੈ। ਜੇ ਤੁਸੀਂ ਜੀ ਇਸ ਨੂੰ ਇੱਕ ਵਾਰ ਬਣਾ ਕੇ ਖਾ ਲਿਆ ਤਾਂ ਤੁਸੀਂ ਬਾਰ-ਬਾਰ ਇਸੇ ਤਰੀਕੇ ਨਾਲ ਹੀ ਅਰਬੀ ਨੂੰ ਬਣਾ ਕੇ ਖਾਣਾ ਪਸੰਦ ਕਰੋਗੇ। ਹੁਣ ਆਪਾਂ ਨੇ ਜੀ ਗੈਸ ਨੂੰ ਬੰਦ ਕਰ ਦੇਣਾਗਾ ਤੇ ਆਪਾਂ ਹੁਣ ਇਸ ਦੀ ਪਲੇਟਿੰਗ ਕਰਾਂਗੇ। ਦੇਖੋ ਜੀ, ਇਸ ਦਾ ਕਲਰ ਆ ਜੋ ਜਾਂ ਦੇਖਣ ਦੇ ਵਿੱਚ ਇਹ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਆ। ਜੋ ਚੀਜ਼ ਜੀ ਆਪਾਂ ਨੂੰ ਦੇਖਣ ਦੇ ਵਿੱਚ ਵਧੀਆ ਲੱਗੇ ਤਾਂ ਉਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਭੈਣਾਂ ਜੀ, ਤੁਸੀਂ ਆਪਣੇ ਘਰ ਵਿੱਚ ਇਸ ਨੂੰ ਇੱਕ ਵਾਰ ਬਣਾ ਕੇ ਟਰਾਈ ਕਰਕੇ ਦੇਖਿਓ। ਅਗਰ ਤੁਹਾਨੂੰ ਇਹ ਆਈਡੀਆ ਮੇਰਾ ਵਧੀਆ ਲੱਗਿਆ ਤਾਂ ਤੁਸੀਂ ਮੇਰੀ ਵੀਡੀਓ ਨੂੰ ਫਿਰ ਆ ਕੇ ਮੇਰੇ ਚੈਨਲ ਤੇ ਲਾਈਕ ਕਰ ਦਿਓ। ਅਗਰ ਤੁਹਾਨੂੰ ਜੀ ਇਹ ਰੈਸਪੀ ਵਧੀਆ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦੇਣਾ, ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching this video.